ਭਾਈ ਅਸੀਂ ਨਾ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ, ਸਾਡੇ ਰਿਸ਼ਤੇਦਾਰ ਸੀਗੇ ਤੇ ਉਹਨਾਂ ਨੇ, ਮਾਸੀ ਜੀ ਸੀਗੇ ਸਾਡੇ, ਉਹਨਾਂ ਨੇ ਸਾਨੂੰ ਸਲਾਹ ਦਿੱਤੀ ਕੁੜੀ ਨੇ ਵੀ ਤੁਸੀਂ ਆਪਣਾ ਇੱਥੇ ਕੰਮ ਕਰੋ, ਤੇ ਅਸੀਂ ਵਿਚਾਰ ਬਣਾਈ, ਚਲੋ ਕੰਮ ਠੀਕ ਸੀਗਾ, ਵਧੀਆ। ਨਾਮ ਵੀ ਬਲਕਿ ਉਹਨਾਂ ਦੀ ਦੇਣ ਹੈ ਸਾਰਾ, ਉਹਨਾਂ ਨੇ ਹੀ ਸਾਨੂੰ ਇਹ ਨਾਮ ਰੱਖਣ ਵਾਸਤੇ ਦਿੱਤਾ, ਸਲਾਹ ਦਿੱਤੀ ਵੀ ਤੁਸੀਂ ਇਹ ਨਾਮ ਰੱਖੋ ਗੁਰੂ ਨਾਨਕ ਰਸੋਈ ਦੇ ਨਾਂ ਤੋਂ। ਗੁਰੂ ਰਾਮਦਾਸ ਜੀ।
ਪਰ ਮੈਨੂੰ ਦੱਸੋ ਵੀ ਹਰਿਆਣੇ ਤੋਂ ਸਫ਼ਰ ਤੈਅ ਕੀਤਾ ਵਾ ਅੰਮ੍ਰਿਤਸਰ ਸਾਹਿਬ ਦਾ, ਇਹ ਕਿਸ ਤਰ੍ਹਾਂ ਸਫ਼ਰ ਤੈਅ ਹੈਗਾ? ਸਫ਼ਰ ਵੀ ਕਾਫੀ ਲੰਬਾ ਵਾ। ਇਹ ਕਿਉਂ ਸੋਚਿਆ ਵੀ ਹਰਿਆਣੇ ਤੋਂ ਅੰਮ੍ਰਿਤਸਰ ਸਾਹਿਬ ਵਿੱਚ ਕੰਮ ਕੀਤਾ ਜਾਵੇ, ਹੋਰ ਵੀ ਬੜੇ ਸ਼ਹਿਰ ਹੈਗੇ ਨੇ?
ਤੇ ਅਰਦਾਸ ਕਰਦੇ ਹੁੰਦੇ ਸੀ, ਪਹਿਲਾਂ ਮਨ ਸੀਗਾ ਵੀ ਬਾਹਰ ਜਾਈਏ, ਬਾਹਰ ਜਾਈਏ, ਫਿਰ ਬਾਹਰ ਦਾ ਹੁਣ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਗਿਆ, ਤੇ ਇਸ ਕਰਕੇ ਫਿਰ ਅਸੀਂ ਮਨ ਵਿਚਾਰ ਇੱਥੇ ਬਣਾਇਆ। ਮਾਸੀ ਜੀ ਸੀਗੇ ਸਾਡੇ ਇੱਥੇ ਰਿਸ਼ਤੇਦਾਰ, ਉਹਨਾਂ ਨੇ ਸਾਨੂੰ ਸਲਾਹ ਦਿੱਤੀ ਤੇ ਉਸ ਤੋਂ ਬਾਅਦ ਫਿਰ ਅਸੀਂ ਪੱਕਾ ਮਨ ਬਣਾ ਲਿਆ ਵੀ ਅਸੀਂ ਇੱਥੇ ਹੀ ਆਉਣਾ ਫਿਰ।
ਮੈਨੂੰ ਇਸ ਭੈਣ, ਤੇਰੇ ਹੱਥ ਦੇ ਪਰੌਂਠੇ ਹਰਿਆਣੇ ਤੋਂ ਪੰਜਾਬ ਵੱਲ ਅੰਮ੍ਰਿਤਸਰ ਸਾਹਿਬ ਵੱਲ ਆ ਗਏ ਨੇ।
ਤੇ ਸੀਗੇ, ਮੈਂ ਸ਼ੇਅਰ ਮਾਰਕੀਟ ਜੋਬ ਕਰਦੇ ਸੀਗੇ, ਪੰਜਾਬੀ ਟੀਚਰ ਸੀਗੇ। ਅਸੀਂ ਉੱਥੋਂ ਦੋਵੇਂ ਮਤਲਬ ਜੋਬ ਛੱਡ ਕੇ ਰਿਜ਼ਾਈਨ ਦੇ ਕੇ ਇੱਥੇ ਆਏ ਹਾਂ, ਗੁਰੂ ਦੀ ਨਗਰੀ 'ਚ ਆਏ ਹਾਂ। ਬਿਲਕੁਲ ਹੈ ਜੀ, ਕਈ ਰਿਸ਼ਤੇਦਾਰ ਇਹੋ ਜਿਹੇ ਹੁੰਦੇ ਆ ਬੰਦੇ ਨੂੰ ਉੱਤੇ ਜਾਂਦੇ ਉਹਦੀ ਲੱਤ ਖਿੱਚ ਲੈਂਦੇ ਆ, ਉੱਤੇ ਚੜ੍ਹਨ ਨਹੀਂ ਦਿੰਦੇ ਹੈਗੇ। ਤੇ ਇਹ ਸਾਡੇ ਰਿਸ਼ਤੇਦਾਰ ਮਤਲਬ ਬੇਅੰਤ ਸੀਗੇ, ਮਤਲਬ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਮਤਲਬ ਇੱਥੇ ਰਹਿਣ ਦਾ ਵੀ ਉਹਦੇ ਨਾਲ ਰਹੇ ਸੀ ਦੋ ਮਹੀਨੇ ਤੱਕ, ਤੇ ਪੈਸੇ ਵਜੋਂ ਵੀ ਬਹੁਤ ਸਹਿਯੋਗ ਕੀਤਾ ਉਹਨਾਂ ਦਾ। ਆਪ ਵੀ ਨਾਲ ਸਾਡੇ ਰਾਤ ਤੱਕ ਕੰਮ ਮਤਲਬ ਜਾਂਦੇ ਹੁੰਦੇ ਸੀਗੇ ਕੰਮ ਕਰਨ ਵਾਸਤੇ।
ਇਹ ਤਾਂ ਮੈਂ ਸਾਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਕਵਾਂਗੀ। ਉਹਨਾਂ ਅੱਗੇ ਅਰਦਾਸ ਕੀਤੀ ਸੀਗੀ ਕਿ ਅਸੀਂ ਗੁਲਾਮੀ ਵਾਲੀ ਜੋਬ, ਪ੍ਰਾਈਵੇਟ ਜੋਬ ਨਹੀਂ ਕਰਨਾ ਚਾਹੁੰਦੇ ਤੇ ਅਸੀਂ ਆਪਣਾ ਕੁਝ ਕੰਮ ਸ਼ੁਰੂ ਕਰਨਾ ਚਾਹੁੰਦੇ। ਗੁਰੂ ਰਾਮਦਾਸ ਜੀ ਨੇ ਸਾਨੂੰ ਆਹ ਖੋਲ੍ਹ ਕੇ ਦਿੱਤਾ ਕੰਮ।
ਹਰਿਆਣੇ ਤੋਂ ਸਪੈਸ਼ਲ ਆਉਂਦੇ ਸੀ ਚੁਪਹਿਰਾ ਸਾਹਿਬ ਕੱਟਣ ਵਾਸਤੇ?
ਹਾਂਜੀ, ਸਪੈਸ਼ਲ ਆਉਂਦੇ ਸੀਗੇ, ਤੇ ਬਾਈ ਟ੍ਰੇਨ ਆਉਣਾ ਕਈ ਵਾਰ, ਕਈ ਵਾਰ ਉੱਥੋਂ ਸੰਗਤ ਜਿਵੇਂ ਬੱਸ ਆਉਂਦੀ ਆ, ਉਹ ਬੱਸ 'ਤੇ ਜਾਣਾ।
ਇੱਦਾਂ ਹੀ ਲੱਗਦਾ ਕਿ ਜਿਵੇਂ ਆਪਣੇ ਘਰ ਬੈਠ ਕੇ ਖਾ ਰਹੇ ਹਾਂ। ਪ੍ਰਸ਼ਾਦੇ ਵੱਲੋਂ ਵੀ ਬਹੁਤ ਵਧੀਆ, ਸਫਾਈ ਸਫਾਈ ਵੱਲੋਂ ਵੀ ਬਹੁਤ ਵਧੀਆ ਜੀ।
ਜਦੋਂ ਭਾਜੀ ਅਸੀਂ ਆਉਂਦੇ ਹਾਂ ਨਾ ਇੱਥੇ, ਸਾਡੇ ਤਕਰੀਬਨ ਕਸਟਮਰ ਕਾਫੀ ਪਹਿਲਾਂ ਪਰੌਂਠੇ ਵਾਲੇ ਖੜ੍ਹੇ ਹੁੰਦੇ ਆ। ਅਸੀਂ ਪਹਿਲਾਂ ਉਹਨਾਂ ਨੂੰ ਪਰੌਂਠੇ ਦੇਈਦੇ ਆ, ਕਿਉਂਕਿ ਉਹ ਵੀ ਰੱਬ ਦਾ ਰੂਪ ਹੁੰਦਾ ਜਿਹੜੇ ਕਸਟਮਰ ਹੁੰਦੇ ਆ। ਭਾਈ ਅਸੀਂ ਧੂਫ ਨਾ ਬਾਅਦ 'ਚੋਂ ਲਾਈ ਦੀ ਹੈ, ਕਈ ਵਾਰ ਕਸਟਮਰ ਹੁੰਦਾ, ਉਹ ਸਾਡੇ ਵਾਸਤੇ ਰੱਬ ਦਾ ਰੂਪ ਆ ਜਿਹੜੇ ਕਸਟਮਰ ਹੁੰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਉਸ ਜੋੜੇ ਦੀਆਂ, ਜਿਹੜਾ ਕਿ ਗੁਰਸਿੱਖ ਜੋੜਾ ਵਾ ਅਤੇ ਬਾਬੇ ਨਾਨਕ ਦੀ ਰਸੋਈ। ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਦੀ ਰਸੋਈ ਜਿਹੜੀ ਇਹਨਾਂ ਵੱਲੋਂ ਤਿਆਰ ਕੀਤੀ ਗਈ ਆ ਅਤੇ ਸਪੈਸ਼ਲ ਇੱਥੇ ਕੜ੍ਹੀ ਚਾਵਲ, ਰਾਜਮਾਂਹ, ਆਲੂ ਵਾਲਾ ਪਰੌਂਠਾ ਅਤੇ ਸਪੈਸ਼ਲ ਥਾਲੀ ਤਿਆਰ ਕੀਤੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਇਹ ਦੋਵੇਂ ਜੀ ਜਿਹੜੇ ਕਿ ਗੁਰਸਿੱਖ ਨੇ, ਇਹਨਾਂ ਵੱਲੋਂ ਜਿਹੜੀ ਕਿ ਮਿਹਨਤ ਕੀਤੀ ਜਾ ਰਹੀ ਆ ਤੇ ਖਾਸ ਕਰਕੇ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਜਾ ਰਿਹਾ ਵਾ। ਇੱਕ ਬੰਨੇ ਬਾਈ ਕਮਲਜੀਤ ਸਿੰਘ, ਇੱਕ ਬੰਨੇ ਸਾਡੀ ਭੈਣ ਮਨਜੀਤ ਕੌਰ ਖਾਲਸਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਲਗਾਤਾਰ ਤੁਹਾਨੂੰ ਤਸਵੀਰਾਂ ਅਸੀਂ ਸਾਂਝੀ ਕਰ ਰਹੇ ਹਾਂ। ਮਿਹਨਤ ਕਰ ਰਹੇ ਨੇ ਦੋਵੇਂ ਜੀ, ਬੜੀ ਮਿਹਨਤ ਕਰਕੇ। ਤੇ ਸਭ ਤੋਂ ਵੱਡੀ ਗੱਲ ਹੈ ਵੀ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਜਾ ਰਿਹਾ, ਕਿਉਂਕਿ ਅਸੀਂ ਅਕਸਰ ਦੇਖਦੇ ਜ਼ਿਆਦਾਤਰ ਸਾਫ਼ ਸਫਾਈ ਨੂੰ ਲੈ ਕੇ ਲੋਕ ਬੜੀਆਂ ਗੱਲਾਂ ਕਰਦੇ ਨੇ, ਬੜੇ ਸਵਾਲ ਕਰਦੇ ਨੇ ਵੀ ਯਾਰ ਬਾਹਰ ਖਾਣ ਦਾ ਕੋਈ ਹੱਜ ਨਹੀਂ। ਪਰ ਇੱਥੇ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ ਭੈਣ ਮਨਜੀਤ ਕੌਰ ਖਾਲਸਾ ਵੱਲੋਂ ਆਪਣੇ ਹੱਥ ਦੇ ਨਾਲ ਜਿਹੜੇ ਕਿ ਪ੍ਰਸ਼ਾਦੇ ਤੇ ਸਬਜ਼ੀਆਂ ਜਿਹੜੇ ਤਿਆਰ ਕੀਤੀਆਂ ਜਾਂਦੀਆਂ ਨੇ, ਤੁਹਾਨੂੰ ਐਂ ਲੱਗੂਗਾ ਜਿਵੇਂ ਅਸੀਂ ਘਰ ਦਾ ਪ੍ਰਸ਼ਾਦਾ ਛਕ ਰਹੇ ਹਾਂ, ਕਿਤੇ ਬਾਹਰ ਦਾ ਕਾਰ ਦਾ ਪ੍ਰਸ਼ਾਦਾ ਨਹੀਂ ਛਕ ਰਹੇ, ਕਿਉਂਕਿ ਸਾਫ਼ ਸਫਾਈ ਨੂੰ ਲੈ ਕੇ ਹਮੇਸ਼ਾ ਜਿਹੜਾ ਧਿਆਨ ਰੱਖਿਆ ਜਾਂਦਾ ਹੈ। ਗੱਲਬਾਤ ਵੀ ਜ਼ਰੂਰ ਕਰਾਂਗੇ ਭੈਣ ਮਨਜੀਤ ਕੌਰ ਖਾਲਸਾ ਦੇ ਨਾਲ। ਤੁਸੀਂ ਦੇਖ ਸਕਦੇ ਹੋ ਬਾਈ ਖਾਲਸੇ ਨਾਲ ਗੱਲ ਕਰਦੇ ਹਾਂ। ਬਾਈ ਜੀ, ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਤੁਹਾਡਾ ਜਿਹੜਾ ਤੁਸੀਂ ਕਾਰਟ ਲਾਈ ਆ ਤੇ ਬਾਬੇ ਨਾਨਕ ਦੀ ਰਸੋਈ ਦਾ ਨਾਂ ਕਿਸ ਤਰ੍ਹਾਂ ਰੱਖਿਆ ਗਿਆ ਤੁਹਾਡੇ ਵੱਲੋਂ?
ਭਾਈ ਅਸੀਂ ਨਾ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ, ਸਾਡੇ ਰਿਸ਼ਤੇਦਾਰ ਸੀਗੇ ਅਤੇ ਉਹਨਾਂ ਨੇ, ਮਾਸੀ ਜੀ ਸੀਗੇ ਸਾਡੇ, ਉਹਨਾਂ ਨੇ ਸਾਨੂੰ ਸਲਾਹ ਦਿੱਤੀ ਕੁੜੀ ਨੇ ਵੀ ਤੁਸੀਂ ਆਪਣਾ ਇੱਥੇ ਕੰਮ ਕਰੋ, ਅਤੇ ਅਸੀਂ ਵਿਚਾਰ ਬਣਾਈ, ਚਲੋ ਕੰਮ ਠੀਕ ਸੀਗਾ, ਵਧੀਆ। ਨਾਮ ਵੀ ਬਲਕਿ ਉਹਨਾਂ ਦੀ ਦੇਣ ਹੈ ਸਾਰਾ, ਉਹਨਾਂ ਨੇ ਹੀ ਸਾਨੂੰ ਇਹ ਨਾਮ ਰੱਖਣ ਵਾਸਤੇ ਦਿੱਤਾ, ਸਲਾਹ ਦਿੱਤੀ ਵੀ ਤੁਸੀਂ ਇਹ ਨਾਮ ਰੱਖੋ ਗੁਰੂ ਨਾਨਕ ਰਸੋਈ ਦੇ ਨਾਂ ਤੋਂ। ਅਤੇ ਉਸ ਤੋਂ ਬਾਅਦ ਫਿਰ ਅਸੀਂ ਕੰਮ ਸਟਾਰਟ ਕੀਤਾ, ਮਹਾਰਾਜ ਕਿਰਪਾ ਨਾਲ ਸਾਡਾ ਕੰਮ ਬਹੁਤ ਵਧੀਆ, ਚੜ੍ਹਦੀ ਕਲਾ ਜੀ। ਗੁਰੂ ਰਾਮਦਾਸ।
ਪਰ ਮੈਨੂੰ ਦੱਸੋ ਵੀ ਹਰਿਆਣੇ ਤੋਂ ਸਫ਼ਰ ਤੈਅ ਕੀਤਾ ਵਾ ਅੰਮ੍ਰਿਤਸਰ ਸਾਹਿਬ ਦਾ, ਇਹ ਕਿਸ ਤਰ੍ਹਾਂ ਸਫ਼ਰ ਤੈਅ ਹੈਗਾ? ਸਫ਼ਰ ਵੀ ਕਾਫੀ ਲੰਬਾ ਵਾ, ਇਹ ਕਿਉਂ ਸੋਚਿਆ ਵੀ ਹਰਿਆਣੇ ਤੋਂ ਅੰਮ੍ਰਿਤਸਰ ਸਾਹਿਬ ਵਿੱਚ ਕੰਮ ਕੀਤਾ ਜਾਵੇ, ਹੋਰ ਵੀ ਬੜੇ ਸ਼ਹਿਰ ਹੈਗੇ ਨੇ, ਇਹਦੇ ਬਾਰੇ ਤੁਹਾਡਾ ਕਹਿਣਾ?
ਅਸੀਂ ਨਾ ਇੱਥੇ ਗੁਰਦੁਆਰੇ ਮੱਥਾ ਟੇਕਣ ਆਉਂਦੇ, ਦਰਬਾਰ ਸਾਹਿਬ ਆਉਂਦੇ, ਸ਼ਹੀਦਾਂ ਸਾਹਿਬ ਆਉਂਦੇ, ਚੁਪਹਿਰਾ ਸਾਹਿਬ ਕੱਟਦੇ ਹੁੰਦੇ ਸੀਗੇ, ਅਤੇ ਅਸੀਂ ਮਹੀਨੇ ਬਾਅਦ ਆਉਣਾ, ਦੋ ਮਹੀਨੇ ਬਾਅਦ, ਜਦੋਂ ਵੀ ਮਤਲਬ ਸਾਡਾ ਟਾਈਮ ਲੱਗਣਾ ਉਦੋਂ ਅਸੀਂ ਇੱਥੇ ਦਰਬਾਰ ਸਾਹਿਬ ਆਉਣਾ ਅਤੇ ਅਰਦਾਸ ਕਰਦੇ ਹੁੰਦੇ ਸੀ। ਪਹਿਲਾਂ ਮਨ ਸੀਗਾ ਵੀ ਬਾਹਰ ਜਾਈਏ, ਬਾਹਰ ਜਾਈਏ, ਪਰ ਬਾਹਰ ਦਾ ਹੁਣ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਗਿਆ, ਅਤੇ ਇਸ ਕਰਕੇ ਫਿਰ ਅਸੀਂ ਮਨ ਵਿਚਾਰ ਇੱਥੇ ਬਣਾਇਆ। ਮਾਸੀ ਜੀ ਸੀਗੇ ਸਾਡੇ ਇੱਥੇ ਰਿਸ਼ਤੇਦਾਰ, ਉਹਨਾਂ ਨੇ ਸਾਨੂੰ ਸਲਾਹ ਦਿੱਤੀ ਅਤੇ ਉਸ ਤੋਂ ਬਾਅਦ ਫਿਰ ਅਸੀਂ ਪੱਕਾ ਮਨ ਬਣਾ ਲਿਆ ਵੀ ਅਸੀਂ ਇੱਥੇ ਹੀ ਆਉਣਾ ਫਿਰ। ਅਤੇ ਇਹ ਕੰਮ ਮਤਲਬ ਅਸੀਂ ਸਟਾਰਟ ਕੀਤਾ ਅਤੇ ਗੁਰੂ ਨਾਨਕ ਰਸੋਈ ਦੇ ਨਾਂ ਤੋਂ, ਨਾਮ ਵੀ ਬਲਕਿ ਉਹਨਾਂ ਨੇ ਹੀ ਸਾਨੂੰ ਸੁਜੈਸ਼ਨ ਕੀਤਾ ਵੀ ਤੁਸੀਂ ਇਹ ਨਾਮ ਰੱਖੋ।
ਕੀ ਲੱਗਦਾ ਨਹੀਂ ਜਿਵੇਂ ਬਾਬੇ ਨਾਨਕ ਨੇ ਵੀਹਾਂ ਰੁਪਏ ਦਾ ਲੰਗਰ ਲਾਇਆ ਸੀ, ਤੁਹਾਡੇ ਵੱਲੋਂ ਵੀ ਬਾਬੇ ਨਾਨਕ ਦੇ ਨਾਂ ਤੇ ਰਸੋਈ ਰੱਖੀ ਗਈ ਆ, ਸ਼ੁਰੂਆਤ ਕੀਤੀ ਗਈ ਆ ਅੱਜ ਥੋੜ੍ਹੇ ਕੰਮ ਤੋਂ। ਅੱਜ ਅਸੀਂ ਦੇਖਿਆ ਤੁਹਾਡੇ ਕੋਲ ਕਸਟਮਰ ਬੜੇ ਨੇ, ਜਿਵੇਂ ਤੁਸੀਂ ਆਪਣਾ ਇਹ ਕਾਰਡ ਬਾਹਰ ਖੋਲ੍ਹਦੇ ਹੋ, ਤੁਹਾਡੇ ਕਸਟਮਰ ਪਹਿਲੇ ਤੁਹਾਡੇ ਕੋਲ ਬੈਠੇ ਹੁੰਦੇ ਆ ਖਾਣ ਵਾਸਤੇ। ਇੰਨੀ ਬਾਬੇ ਨਾਨਕ ਦੀ ਇੰਨੀ ਬਰਕਤ ਪੈ ਰਹੀ ਕਮਾਈ 'ਚ।
ਜਦੋਂ ਭਾਜੀ ਅਸੀਂ ਆਉਂਦੇ ਹਾਂ ਨਾ ਇੱਥੇ, ਸਾਡੇ ਤਕਰੀਬਨ ਕਸਟਮਰ ਕਾਫੀ ਪਹਿਲਾਂ ਪਰੌਂਠੇ ਵਾਲੇ ਖੜ੍ਹੇ ਹੁੰਦੇ ਆ। ਅਸੀਂ ਪਹਿਲਾਂ ਉਹਨਾਂ ਨੂੰ ਪਰੌਂਠੇ ਦੇਈਦੇ ਆ, ਕਿਉਂਕਿ ਉਹ ਵੀ ਰੱਬ ਦਾ ਰੂਪ ਹੁੰਦਾ ਜਿਹੜੇ ਕਸਟਮਰ ਹੁੰਦੇ ਆ। ਭਾਈ ਅਸੀਂ ਧੂਫ ਨਾ ਬਾਅਦ 'ਚੋਂ ਲਾਈ ਦੀ ਹੈ, ਕਈ ਵਾਰ ਕਸਟਮਰ ਹੁੰਦਾ, ਉਹ ਸਾਡੇ ਵਾਸਤੇ ਰੱਬ ਦਾ ਰੂਪ ਆ ਜਿਹੜੇ ਕਸਟਮਰ ਹੁੰਦੇ ਆ, ਅਤੇ ਉਹਨਾਂ ਦਾ ਵੀ ਧੰਨਵਾਦ ਜਿਹੜੇ ਇੱਥੇ ਵੇਟ ਕਰਦੇ ਸਾਡਾ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਬਾਬੇ ਨਾਨਕ ਦੇ ਨਾਂ ਤੇ ਰਸੋਈ ਰੱਖੀ ਗਈ ਆ, ਬਹੁਤ ਹੀ ਸਾਫ਼ ਸੁਥਰੀ ਆ। ਇਸ ਕਰਕੇ ਅਸੀਂ ਅਕਸਰ ਦੇਖਦੇ ਜ਼ਿਆਦਾਤਰ ਸਾਡੇ ਜਿਹੜੇ ਲੋਕ ਨੇ ਪੰਜਾਬੀ ਜ਼ਿਆਦਾਤਰ ਪ੍ਰਵਾਸੀਆਂ ਕੋਲ ਜਾਂਦੇ ਨੇ, ਪਰ ਸਾਫ਼ ਸਫਾਈ ਦਾ ਜਿਹੜਾ ਬਹੁਤਾ ਧਿਆਨ ਨਹੀਂ ਰੱਖਿਆ ਜਾਂਦਾ। ਇਸ ਕਰਕੇ ਇੱਥੇ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਵਾ ਅਤੇ ਹਰ ਇੱਕ ਜਿਹੜੀ ਚੀਜ਼ ਆ ਬੜੀ ਸ਼ੁੱਧਤਾ ਦੇ ਨਾਲ ਜਿਹੜੀ ਤਿਆਰ ਕੀਤੀ ਜਾਂਦੀ ਆ। ਖਾਸ ਕਰਕੇ ਘਰ ਦੀ ਜਿਹੜੀ ਆ ਬਣਿਆ ਹੋਇਆ ਖਾਣਾ ਵਾ, ਤੁਸੀਂ ਦੇਖ ਸਕਦੇ ਹੋ ਘਰ ਦਾ ਬਣਿਆ ਹੋਇਆ ਖਾਣਾ, ਕੜ੍ਹੀ ਚਾਵਲ ਤੇ ਰਾਜਮਾਂਹ ਦਾਲ ਜਿਹੜੀ ਤਿਆਰ ਕੀਤੀ ਜਾਂਦੀ ਆ। ਇਸ ਕਰਕੇ ਸਾਡਾ ਵੀ ਪੰਜਾਬੀਆਂ ਨੂੰ ਅਪੀਲ ਆ ਭਾਈ ਪੰਜਾਬੀਆਂ ਨੂੰ ਪਹਿਲ ਦਿਆ ਕਰੋ। ਰੂਟੀਨ ਕੀ ਆ ਸਵੇਰ ਦੀ? ਸਵੇਰੇ ਕਿੰਨੇ ਵਜੇ ਆ ਜਾਂਦੇ ਹੋ?
ਕਿੰਨੇ ਵਜੇ ਚਲੇ ਜਾਂਦੇ ਹੋ? ਸਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਚੀਜ਼ਾਂ।
ਦਸ ਵਜੇ ਆਈਦਾ ਭਾਜੀ, ਚਾਰ ਵਜੇ ਤਾਂ ਸਾਡਾ ਤਕਰੀਬਨ ਸਾਰਾ ਸਮਾਨ ਲੱਗ ਜਾਂਦਾ, ਚਾਰ ਵਜੇ ਚਲੇ ਜਾਈਦਾ।
ਹੂੰ
ਮੈਕਸੀਮਮ ਸਾਢੇ ਚਾਰ ਹੋ ਜਾਂਦੇ ਆ, ਬਾਕੀ ਦਿਨ ਚਾਰ ਵਜੇ ਸਾਡਾ ਸਮਾਨ ਸਾਰਾ ਲੱਗ ਜਾਂਦਾ।
ਤੇ ਮੈਨੂੰ ਇਹ ਵੀ ਬਾਬੇ ਤੁਸੀਂ ਦੱਸ ਰਹੇ ਹੋ ਵੀ ਸ਼ਹੀਦਾਂ ਸਾਹਿਬ ਆਉਂਦੇ ਸੀ, ਚੁਪਹਿਰਾ ਸਾਹਿਬ ਕਰਦੇ ਸੀ, ਹਰਿਆਣੇ ਤੋਂ ਸਪੈਸ਼ਲ ਆਉਂਦੇ ਸੀ ਚੁਪਹਿਰਾ ਸਾਹਿਬ ਕੱਟਣ ਵਾਸਤੇ?
ਹਾਂਜੀ, ਸਪੈਸ਼ਲ ਆਉਂਦੇ ਸੀਗੇ ਤੇ ਬਾਈ ਟ੍ਰੇਨ ਆਉਣਾ ਕਈ ਵਾਰ, ਕਈ ਵਾਰ ਉੱਥੋਂ ਸੰਗਤ ਜਿਵੇਂ ਬੱਸ ਆਉਂਦੀ ਆ, ਉਹ ਬੱਸ 'ਤੇ ਜਾਣਾ। ਬਾਕੀ ਸ਼ਨੀ ਸ਼ਨੀਵਾਰ ਆਉਂਦੇ ਸੀਗੇ ਅਤੇ ਐਤਵਾਰ ਇੱਥੋਂ ਵਾਪਸੀ ਕਰ ਲੈਂਦੇ ਸ਼ਾਮ ਰਾਤ ਨੂੰ ਅੱਠ ਵਜੇ ਟ੍ਰੇਨ ਜਾਂਦੀ ਚੱਲਦੀ ਇੱਥੋਂ।
ਐਤਵਾਰ ਐਤਵਾਰ ਹਮੇਸ਼ਾ ਕਹਿੰਦਾ ਵੀ ਕਹਿੰਦਾ ਜਿਹੜੇ ਬਾਬੇ ਨੇ ਦੀਪ ਸਿੰਘ ਦੇ ਆ ਕੇ ਚੁਪਹਿਰਾ ਸਾਹਿਬ ਕਰਦੇ ਨੇ, ਬਾਬਾ ਜੀ ਕਮੀ ਨਹੀਂ ਛੱਡਦੇ ਕਿਸੇ ਕਿਸਮ ਦੀ, ਕੱਖਾਂ ਵਿੱਚੋਂ ਲੱਖਾਂ ਵਿੱਚ ਕਰ ਦਿੰਦੇ ਨੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਇਹ ਬਿਲਕੁਲ ਹੰਡਰਡ ਪਰਸੈਂਟ ਸੱਚ ਆ। ਮੈਂ ਪ੍ਰਤੱਖ ਮਤਲਬ ਇਹ ਚੀਜ਼ ਮਹਿਸੂਸ ਕੀਤੀ ਆ। ਜੋ ਅਸੀਂ ਮੰਗਦੇ ਉਹ ਸਾਨੂੰ ਉਸ ਤੋਂ ਵੀ ਡਬਲ ਹੋ ਕੇ ਮਿਲਦਾ ਸਾਨੂੰ, ਮਤਲਬ ਸਾਡੀ ਸੋਚ ਤੋਂ ਵੀ ਕਿਤੇ ਉੱਪਰ ਆ। ਸਾਨੂੰ ਮੰਗਣਾ ਨਹੀਂ ਆਉਂਦਾ, ਪਰ ਪਰ ਮੰਗਣ ਦੀ ਸਾਨੂੰ ਜਾਂਚ ਹੋਣੀ ਚਾਹੀਦੀ ਹੈ। ਮਹਾਰਾਜ ਬਹੁਤ ਦਿੰਦਾ, ਬੇਅੰਤ ਆ।
ਤੇ ਮੈਨੂੰ ਇਹ ਦੱਸੋ ਵੀ ਹਰਿਆਣੇ ਵਿੱਚ ਕੀ ਕੰਮ ਕਰਦੇ ਸੀ ਤੁਸੀਂ? ਵੀ ਕੰਮ ਕਰਦੇ ਸੀ, ਭੈਣ ਜੀ ਹੋਣੀ ਵੀ ਕੰਮ ਕਰਦੇ ਸੀ, ਕਿ ਜਾਂ ਤੁਸੀਂ ਇਕੱਲੇ ਕੰਮ ਕਰਦੇ ਸੀ?
ਨਹੀਂ, ਅਸੀਂ ਦੋਵੇਂ ਕਰਦੇ ਸੀਗੇ। ਮੈਂ ਸ਼ੇਅਰ ਮਾਰਕੀਟ ਜੋਬ ਕਰਦੇ ਸੀਗੇ, ਪੰਜਾਬੀ ਟੀਚਰ ਸੀਗੇ। ਅਸੀਂ ਉਹ ਤੋਂ ਦੋਵੇਂ ਮਤਲਬ ਜੋਬ ਛੱਡ ਕੇ ਰਿਜ਼ਾਈਨ ਦੇ ਕੇ ਇੱਥੇ ਆਏ ਹਾਂ, ਗੁਰੂ ਦੀ ਨਗਰੀ 'ਚ ਆਏ ਹਾਂ। ਅਤੇ ਸਾਨੂੰ ਲੈ ਕੇ ਆਉਣੇ ਵਾਲੇ ਸਾਡੇ ਰਿਸ਼ਤੇਦਾਰ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਮਾਸੀ ਜੀ ਆ ਅਤੇ ਉਹਨਾਂ ਦੀ ਬੇਟੀ ਆ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿ ਸਹਿਯੋਗ ਕੀਤਾ, ਉਹਨਾਂ ਦਾ ਧੰਨਵਾਦ।
ਪਰ ਅਸੀਂ ਦੇਖਿਆ ਜ਼ਿਆਦਾਤਰ ਰਿਸ਼ਤੇਦਾਰ ਭੈਣ ਭਰਾ ਬਹੁਤੀ ਸਪੋਰਟ ਨਹੀਂ ਕਰਦੇ ਕਿਸੇ ਦੀ, ਪਰ ਤੁਸੀਂ ਤੁਹਾਡੀ ਸਪੋਰਟ ਬਹੁਤ ਕੀਤੀ ਆ। ਅਸੀਂ ਵੀ ਧੰਨਵਾਦ ਕਰਦੇ ਉਹਨਾਂ ਭੈਣਾਂ ਦਾ, ਉਹਨਾਂ ਤੁਹਾਡੇ ਪਰਿਵਾਰ ਦਾ। ਨਹੀਂ ਅਸੀਂ ਦੇਖਿਆ ਕਈ ਰਿਸ਼ਤੇਦਾਰ ਕਹਿੰਦੇ ਨੇ ਵੀ ਰਿਸ਼ਤੇਦਾਰ ਤੇ ਪਹਾੜ ਦੂਰੋਂ ਚੰਗੇ ਲੱਗਦੇ ਨੇ, ਲਾਗੇ ਆ ਜੀ ਤੇ ਫਿਰ ਕਹਿੰਦਾ ਬੜਾ ਕੰਮ ਮੁਸ਼ਕਲ ਹੋ ਜਾਂਦਾ ਜੀ ਦਾ।
ਬਿਲਕੁਲ ਹੈ ਜੀ, ਕਈ ਰਿਸ਼ਤੇਦਾਰ ਇਹੋ ਜਿਹੇ ਹੁੰਦੇ ਆ, ਬੰਦੇ ਨੂੰ ਉੱਤੇ ਜਾਂਦੇ ਉਹਦੀ ਲੱਤ ਖਿੱਚ ਲੈਂਦੇ ਆ, ਉੱਤੇ ਚੜ੍ਹਨ ਨਹੀਂ ਦਿੰਦੇ ਹੈਗੇ। ਅਤੇ ਇਹ ਸਾਡੇ ਰਿਸ਼ਤੇਦਾਰ ਮਤਲਬ ਬੇਅੰਤ ਸੀਗੇ, ਮਤਲਬ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਮਤਲਬ ਇੱਥੇ ਰਹਿਣ ਦਾ ਵੀ ਉਹਦੇ ਨਾਲ ਰਹੇ ਸੀ ਦੋ ਮਹੀਨੇ ਤੱਕ, ਅਤੇ ਪੈਸੇ ਵਜੋਂ ਵੀ ਬਹੁਤ ਸਹਿਯੋਗ ਕੀਤਾ ਉਹਨਾਂ ਦਾ। ਆਪ ਵੀ ਨਾਲ ਸਾਡੇ ਰਾਤ ਤੱਕ ਕੰਮ ਮਤਲਬ ਜਾਂਦੇ ਹੁੰਦੇ ਸੀਗੇ ਕੰਮ ਕਰਨ ਵਾਸਤੇ।
ਕੀ ਲੱਗਦਾ ਨਹੀਂ ਕਹਿੰਦੇ ਜਿਹੜਾ ਗੁਰੂ ਰਾਮਦਾਸ ਦੀ ਦਰ ਤੇ ਆ ਕੇ ਮੰਗਦਾ ਵਾ ਉਹ ਕਦੀ ਖਾਲੀ ਨਹੀਂ ਜਾਂਦਾ, ਹਮੇਸ਼ਾ ਝੋਲੀਆਂ ਭਰ ਕੇ ਜਾਂਦਾ ਵਾ। ਅੱਜ ਤੁਹਾਡੀ ਝੋਲੀਆਂ ਭਰੀ, ਅਸੀਂ ਦੇਖਿਆ ਤੁਹਾਡੀ ਕਾਰਡ ਬਹੁਤ ਸੋਹਣੀ ਤਿਆਰ ਕੀਤੀ ਆ, ਜਿੰਨੀ ਤੁਸੀਂ ਮਿਹਨਤ ਕੀਤੀ ਉਹ ਤੋਂ ਵੱਧ ਤੁਹਾਨੂੰ ਪ੍ਰਮਾਤਮਾ ਨੇ ਦਿੱਤਾ ਹੈ।
ਬਿਲਕੁਲ ਜੀ, ਗੁਰੂ ਰਾਮਦਾਸ ਦੀ ਕਿਰਪਾ। ਬਾਕੀ ਇਹ ਹੈ ਕਿ ਮਿਹਨਤ, ਰੱਬ ਮਿਹਨਤ ਤੋਂ ਹੀ ਫਲ ਲਾਉਂਦਾ। ਜਿੰਨੀ ਆਪ ਮਿਹਨਤ ਕਰਾਂਗੇ ਰੱਬ ਉਸ ਤੋਂ ਵੀ ਡਬਲ ਹੋ ਕੇ ਦਿੰਦਾ, ਪਰ ਮਿਹਨਤ ਆਪਣੀ ਆ, ਮਿਹਨਤ ਸਾਨੂੰ ਆਪ ਕਰਨੀ ਪਏਗੀ, ਰੱਬ ਵੀ ਮਿਹਨਤ ਨੂੰ ਹੀ ਫਲ ਲਾਉਂਦਾ।
ਤੇ ਮੈਨੂੰ ਇਸ ਤੋਂ ਵੀ ਹਮੇਸ਼ਾ ਕਿਹਾ ਜਾਂਦਾ ਵੀ ਸਾਫ਼ ਸਫਾਈ ਨੂੰ ਲੈ ਕੇ ਬੜਾ ਧਿਆਨ ਰੱਖਿਆ ਜਾਂਦਾ। ਸਾਡੇ ਤੁਸੀਂ ਪੌਸ਼ ਏਰੀਏ 'ਚ ਹੋ, ਰਣਜੀਤ ਐਵਨਿਊ ਵਿੱਚ ਹੋ, ਇੱਥੇ ਅਸੀਂ ਦੇਖਿਆ ਲੋਕ ਵੱਡੇ ਵੱਡੇ ਆਉਂਦੇ, ਗੱਡੀਆਂ ਵਿੱਚ ਲੋਕ ਢਲਾਣ ਆਉਂਦੇ ਨੇ। ਤੁਹਾਡੇ ਕੋਲ ਅਸੀਂ ਦੇਖਿਆ ਤੁਸੀਂ ਗੁਰਸਿੱਖ ਹੋ, ਤੁਹਾਡੇ ਕੋਲ ਆ ਕੇ ਲੋਕ ਖੜ੍ਹਦੇ ਵੀ ਨੇ। ਸਾਫ਼ ਸਫਾਈ ਨੂੰ ਲੈ ਕੇ ਕਿੰਨਾ ਕੁ ਧਿਆਨ ਰੱਖਿਆ ਗਿਆ ਜੀ?
ਭਾਈ ਸਾਫ਼ ਸਫਾਈ ਸੀ ਬਹੁਤ ਧਿਆਨ ਰੱਖਦੇ ਆ। ਮੈਂ ਮਤਲਬ ਮੇਰੇ ਹੱਥ ਨੂੰ ਵੀ ਕੋਈ ਲੱਗ ਗਿਆ, ਮੈਂ ਤਿਨਕਾ ਵੀ ਮਤਲਬ ਮਤਲਬ ਦਿਨ ਦੇ ਵਿੱਚ ਪੰਜਾਹ ਵਾਰੀ ਹੱਥ ਧੋਂਦਾ ਮੈਂ। ਮਤਲਬ ਮੇਰਾ ਮਾੜਾ ਜਿਹਾ ਵੀ ਕੋਈ ਲੱਗ ਗਿਆ, ਮੈਂ ਜਦ ਹੱਥ ਧੋਊਂਗਾ। ਮਤਲਬ ਕੋਈ ਪਲੇਟ ਚੱਕੀ ਹੈ ਜੂਠੀ, ਉਹ ਮੈਂ ਚੱਕ ਕੇ ਫਿਰ ਮੈਂ ਹੱਥ ਧੋਣੇ ਆ। ਉਸ ਤੋਂ ਬਾਅਦ ਬਹੁਤ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ।
ਤੇ ਮੈਨੂੰ ਇਹ ਦੱਸੋ ਵੀ ਅੰਮ੍ਰਿਤਸਰ ਦੇ ਲੋਕਾਂ ਦਾ ਕਿੰਨਾ ਕੁ ਪਿਆਰ ਮਿਲ ਰਿਹਾ, ਅੰਮ੍ਰਿਤਸਰ ਵਾਸੀਆਂ ਦਾ ਕਿੰਨਾ ਕੁ ਤੁਹਾਨੂੰ ਪਿਆਰ ਮਿਲ ਰਿਹਾ ਵਾ?
ਬਹੁਤ ਜ਼ਿਆਦਾ ਪਿਆਰ ਮਿਲਦਾ, ਬਹੁਤ ਜ਼ਿਆਦਾ ਸਪੋਰਟ ਕਰਦੇ ਇੱਥੇ ਜੋ ਆਪਣੇ ਪੰਜਾਬੀ ਵੀਰ ਹੈਗੇ, ਦੂਜੇ ਵੀ ਹੈ ਮਤਲਬ ਪ੍ਰਵਾਸੀ ਵੀ ਕਹਿ ਸਕਦੇ ਹਾਂ, ਚਲੋ ਫਿਰ ਵੀ ਬਹੁਤ ਜ਼ਿਆਦਾ ਸਾਥ ਦਿੰਦੇ ਆ। ਬਹੁਤ ਮਤਲਬ ਮੈਂ ਇੰਨੀ ਉਮੀਦ ਹੈ ਨਹੀਂ ਸੀਗੀ ਮੈਨੂੰ, ਜਿੰਨਾ ਰਿਸਪੋਂਸ ਮੈਨੂੰ ਬਹੁਤ ਵਧੀਆ ਮਿਲਿਆ ਇਹਨਾਂ ਦਾ।
ਹਮੇਸ਼ਾ ਸਾਨੂੰ ਚਾਹੀਦਾ ਵੀ ਇਹਨਾਂ ਨੂੰ ਸਪੋਰਟ ਕਰਨੀ। ਸਾਡੇ ਹੋਰ ਵੀ ਵੀਰ ਨਾਲ ਗੱਲਬਾਤ ਜ਼ਰੂਰ ਕਰਾਂਗੇ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਗੁਰਲਾਲ ਸਿੰਘ ਜੀ, ਬਾਬੇ ਨਾਨਕ ਰਸੋਈ ਦੇ ਪਹਿਲੀ ਵਾਰੀ ਆਏ ਹੋ ਕਿ ਜਾਂ ਪਹਿਲੀ ਵੀ ਕਦੀ ਤੁਸੀਂ ਆਏ ਇੱਥੇ?
ਨਹੀਂ ਜੀ, ਪਹਿਲਾਂ ਵੀ ਅਸੀਂ ਦੋ ਵਾਰ ਹੋ ਚੁੱਕੇ ਜੀ ਇੱਥੋਂ।
ਅੱਛਾ, ਤੇ ਖਾਣ ਪੀਣ ਦਾ ਜੇ ਗੱਲ ਕਰੀਏ, ਕਿੰਨੀ ਕੁ ਸਾਫ਼ ਸਫਾਈ ਆ ਖਾਣ ਪੀਣ ਦਾ ਜਿਹੜਾ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ, ਐਂ ਲੱਗਦਾ ਜਿਵੇਂ ਤੁਸੀਂ ਘਰ ਦਾ ਪ੍ਰਸ਼ਾਦਾ ਛਕ ਰਹੇ ਹੋ?
ਜੀ। ਬਿਲਕੁਲ ਸੱਚੀ ਗੱਲ ਹੈ ਜੀ, ਇੱਦਾਂ ਹੀ ਲੱਗਦਾ ਕਿ ਜਿਵੇਂ ਅਸੀਂ ਆਪਣੇ ਘਰ ਬੈਠ ਕੇ ਖਾ ਰਹੇ ਹਾਂ। ਪ੍ਰਸ਼ਾਦੇ ਵੱਲੋਂ ਵੀ ਬਹੁਤ ਵਧੀਆ, ਸਫਾਈ ਸਫਾਈ ਵੱਲੋਂ ਵੀ ਬਹੁਤ ਵਧੀਆ ਜੀ। ਜੀ
ਕਿ ਲੱਗਦਾ ਨਹੀਂ ਸਾਨੂੰ ਸਪੋਰਟ ਵੀ ਕਰਨੀ ਚਾਹੀਦੀ ਹੈ, ਸਾਨੂੰ ਪੰਜਾਬੀਆਂ ਦੀ ਬਾਂਹ ਫੜਨੀ ਚਾਹੀਦੀ ਹੈ ਜੇਕਰ ਸਾਡਾ ਕੋਈ ਭੈਣ ਭਰਾ ਇਸ ਤਰ੍ਹਾਂ ਸਪੋਰਟ ਕਰਦਾ, ਅੱਗੇ ਆ ਕੇ ਕੰਮ ਕਰਦਾ? ਤੇ
ਜੀ ਇਹ ਬਿਲਕੁਲ ਕਰਨੀ ਚਾਹੀਦੀ ਹੈ ਸਪੋਰਟ, ਆਪਣੇ ਭੈਣ ਭਰਾ ਨੂੰ ਅੱਗੇ ਵਧਾਉਣ ਲਈ ਜਿੰਨੀ ਮਿਹਨਤ ਕੀਤੀ ਜਾਂਦੀ ਕਰਨੀ ਚਾਹੀਦੀ ਹੈ ਜੀ। ਧੰਨਵਾਦ।
ਤੇ ਭੈਣ ਮਨਜੀਤ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਭੈਣ ਮਨਜੀਤ ਪ੍ਰਸ਼ਾਦੇ ਲਾ ਰਹੀ ਆ, ਆਲੂ ਦੇ ਪਰੌਂਠੇ, ਕਿਉਂਕਿ ਕਸਟਮਰ ਜਿਹੜੇ ਨੇ ਉਹ ਸਿਰ ਤੇ ਖੜੇ ਨੇ, ਇਸ ਕਰਕੇ ਭੈਣ ਦੇ ਆਲੂ ਦੇ ਪਰੌਂਠਿਆਂ ਦੀ ਬੜੀ ਮੰਗ ਆ। ਨਾਲ ਨਾਲ ਭੈਣ ਪਰੌਂਠੇ ਲਾਈ ਜਾਊਗੀ ਤੇ ਨਾਲ ਨਾਲ ਅਸੀਂ ਭੈਣ ਨਾਲ ਗੱਲਬਾਤ ਵੀ ਕਰਾਂਗੇ। ਭੈਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੈਨੂੰ ਇਸ ਭੈਣ ਤੇਰੇ ਹੱਥ ਦੇ ਪਰੌਂਠੇ ਹਰਿਆਣੇ ਤੋਂ ਪੰਜਾਬ ਵੱਲ ਅੰਮ੍ਰਿਤਸਰ ਸਾਹਿਬ ਵੱਲ ਆ ਗਏ ਨੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਮੈਂ ਸਾਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਕਵਾਂਗੀ, ਉਹਨਾਂ ਅੱਗੇ ਅਰਦਾਸ ਕੀਤੀ ਸੀਗੀ ਕਿ ਅਸੀਂ ਗੁਲਾਮੀ ਵਾਲੀ ਜੋਬ, ਪ੍ਰਾਈਵੇਟ ਜੋਬ ਨਹੀਂ ਕਰਨਾ ਚਾਹੁੰਦੇ ਤੇ ਅਸੀਂ ਆਪਣਾ ਕੁਝ ਕੰਮ ਸ਼ੁਰੂ ਕਰਨਾ ਚਾਹੁੰਦੇ। ਗੁਰੂ ਰਾਮਦਾਸ ਜੀ ਨੇ ਸਾਨੂੰ ਆਹ ਖੋਲ੍ਹ ਕੇ ਦਿੱਤਾ ਕੰਮ, ਉਹੀ ਆਪ ਛਕਣ ਆਉਂਦੇ ਨੇ ਪ੍ਰਸ਼ਾਦਾ, ਆਪ ਹੀ ਤਿਆਰ ਕਰਵਾਉਂਦੇ ਨੇ ਸਾਡੇ ਨਾਲ ਸਵੇਰੇ।
ਬਿਲਕੁਲ ਭੈਣੇ, ਮੈਨੂੰ ਇਹ ਵੀ ਪਤਾ ਲੱਗਾ ਤੁਸੀਂ ਪੰਜਾਬੀ ਟੀਚਰ ਸੀ ਹਰਿਆਣੇ ਵਿੱਚ, ਇੱਥੇ ਆ ਕੇ ਤੁਸੀਂ ਪ੍ਰਸ਼ਾਦਾ ਲਾ ਰਹੇ ਹੋ। ਕਿੰਨਾ ਪੜ੍ਹਾਈ ਕੀਤੀ ਆ? ਇੱਕ ਟੀਚਰ ਦਾ ਸਫ਼ਰ, ਇੱਕ ਇਸ ਤਰ੍ਹਾਂ ਕਾਰਟ ਛੱਡ ਦੇ ਉੱਤੇ ਲਾਉਣੀ, ਦੋਵਾਂ 'ਚ ਬੜਾ ਫਰਕ ਆ, ਕੀ ਕਹਿਣਾ ਚਾਹੋਗੇ?
ਇੱਕ ਟੀਚਰ ਦਾ ਸਫ਼ਰ ਐਵੇਂ ਹੈ ਕਿ ਜਦੋਂ ਪਹਿਲਾਂ ਸੀ ਮੈਂ ਜੋਬ ਕਰਦੀ, ਠੀਕ ਸੀ, ਬੱਚਿਆਂ ਨੂੰ ਅੱਛੀ ਸਿੱਖਿਆ ਸਿੱਖਿਆ ਦਿੰਦੇ ਸੀਗੇ। ਫਿਰ ਸਿੱਖੀ ਦੇ ਵਿੱਚ ਜਦੋਂ ਦਸਤਾਰ ਸਜਾ ਲਈ, ਫਿਰ ਵੀ ਮੈਂ ਟੀਚਰ ਸੀਗੀ, ਤੇ ਫਿਰ ਇਸ ਕਰਕੇ ਫਿਰ ਉਹਦੇ 'ਚ ਨਾ ਬੰਦਸ਼ਾਂ ਜਿਹੀਆਂ ਹੋ ਜਾਂਦੀਆਂ, ਸਕੂਲ ਵੱਲੋਂ, ਪ੍ਰਬੰਧਕਾਂ ਵੱਲੋਂ, ਪ੍ਰਿੰਸੀਪਲ ਵੱਲੋਂ ਬੰਦਸ਼ਾਂ ਜਿਹੀਆਂ ਹੋ ਜਾਂਦੀਆਂ। ਉਹ ਬੰਦਸ਼ਾਂ ਮੇਰੇ ਤੋਂ ਬਰਦਾਸ਼ਤ ਨਹੀਂ ਹੋਈਆਂ ਹੈਗੀਆਂ। ਬੱਚਿਆਂ ਨੂੰ ਤਾਂ ਅੱਛੀ ਸਿੱਖਿਆ ਮਿਲ ਹੀ ਰਹੀ ਸੀ। ਫਿਰ ਇਸ ਕਰਕੇ ਫਿਰ ਮੈਂ ਮਹਾਰਾਜ ਅੱਗੇ ਅਰਦਾਸ ਕੀਤੀ ਸੀ ਕਿ ਅਸੀਂ ਆਪਣਾ ਖੋਲ੍ਹਣਾ ਚਾਹੁੰਦੇ, ਬੰਦਿਸ਼ ਨਾ ਹੋਵੇ, ਗੁਲਾਮੀ ਨਾ ਹੋਵੇ ਕਿਸੇ ਦੀ।
ਕੀ ਲੱਗਦਾ ਤੁਹਾਨੂੰ ਜਿਹੜੀ ਤੁਸੀਂ ਕੇਸਕੀ ਸਾਹਿਬ ਬੰਨੀ ਆ, ਜਿਹੜਾ ਤੁਸੀਂ ਬੰਨਿਆ, ਇਸੇ ਨੂੰ ਲੈ ਕੇ ਵੀ ਕੋਈ ਤੁਹਾਨੂੰ ਬੰਦਸ਼ਾਂ ਹੁੰਦੀਆਂ ਸੀ ਤੁਹਾਡੇ ਸਕੂਲ ਵੱਲੋਂ, ਤੁਹਾਡੇ ਸਟਾਫ ਵੱਲੋਂ ਕਦੀ ਚੀਜ਼ਾਂ ਦੀ?
ਨਹੀਂ, ਇਸ ਵੱਲੋਂ ਕੋਈ ਨਹੀਂ ਸੀ। ਗੁਰੂ ਨਾਨਕ ਦੇਵ ਅਕੈਡਮੀ ਸਕੂਲ ਸੀਗਾ, ਕੋਈ ਬੰਦਿਸ਼ ਨਹੀਂ ਸੀਗੀ, ਚੜ੍ਹਦੀ ਕਲਾ ਸੀਗੀ। ਜਦੋਂ ਦੀ ਦਸਤਾਰ ਬੰਨ੍ਹ ਕੇ ਆ ਗਈ ਸੀ ਮੈਂ ਸਕੂਲ ਵਿੱਚ, ਚੜ੍ਹਦੀ ਕਲਾ ਸੀ। ਬਾਬਾ ਦੀਪ ਸਿੰਘ ਜੀ ਨੇ ਖੁਦ ਆ ਕੇ ਮੈਨੂੰ ਸੁਪਨੇ ਵਿੱਚ ਦਸਤਾਰ ਸਜਾਈ ਸੀ, ਮੇਰੇ ਸਿੰਘ ਸਾਹਿਬ ਆਏ ਸੀ, ਉਹਨਾਂ ਨੇ ਸਜਾਈ ਸੀ।
ਤੇ ਮੈਨੂੰ ਠੀਕ ਹੈ ਭੈਣੇ, ਅਸੀਂ ਦੇਖਿਆ ਜਿਹੜੇ ਲੋਕ ਡੋਲ ਜਾਂਦੇ ਨੇ, ਆਪਣੀ ਸਿੱਖੀ ਵੱਲ ਛੱਡ ਕੇ ਦੂਰ ਕਿਸੇ ਹੋਰ ਧਰਮਾਂ ਵੱਲ ਚੱਲ ਜਾਂਦੇ ਨੇ, ਆਪਣਾ ਧਰਮ ਤਬਦੀਲ ਕਰ ਲੈਂਦੇ ਨੇ, ਕਹਿੰਦੇ ਨੇ ਵੀ ਸਾਨੂੰ ਫਰਕ ਨਹੀਂ ਪਿਆ, ਸਾਨੂੰ ਦੁੱਖ ਆ ਗਏ ਨੇ, ਬੜੇ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ, ਕਈ ਲੋਕ ਡੋਲ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋ ਜਿਹੜੇ ਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ?
ਉਹਨਾਂ ਨੂੰ ਮੈਂ ਕਹਾਂਗੀ ਕਿ ਡੋਲਣਾ ਨਹੀਂ ਚਾਹੀਦਾ, ਸਿੱਖੀ ਤੋਂ ਦੂਰ ਨਹੀਂ, ਗੁਰੂ ਰਾਮਦਾਸ ਜੀ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਭਰੋਸਾ ਰੱਖਣਾ। ਸਾਡੇ ਪੂਰੇ ਗੁਰੂ ਦੇ ਲੜ ਲੱਗਾਂਗੇ ਤੇ ਤਾਂ ਹੀ ਕੋਈ ਬਣੇਗਾ। ਅਸੀਂ ਪੂਰੇ ਗੁਰੂ ਦੇ ਲੜ ਲੱਗੇ ਹੋਏ ਹਾਂ ਤੇ ਪੂਰੇ ਗੁਰੂ ਸੁਣਦਾ। ਮਹਾਰਾਜ ਦੇ ਅੱਗੇ ਅਸੀਂ ਜੋ ਆਪਣੀ ਗੱਲ ਲੈ ਕੇ ਜਾਂਦੇ, ਮਹਾਰਾਜ ਹੁਕਮਨਾਮੇ ਰਾਹੀਂ ਸਾਨੂੰ ਜੋ ਦੱਸਦੇ ਨਾ, ਸਾਨੂੰ ਉਸ ਤੇ ਚੱਲਣਾ ਚਾਹੀਦਾ ਬਸ। ਕਿਸੇ ਦੇਹਧਾਰੀ, ਕਿਸੇ ਪਖੰਡੀ, ਕਿਸੇ ਧਾਗੇ ਤਵੀਤਾਂ ਵਾਲਿਆਂ ਨੇ ਕੁਛ ਨਹੀਂ ਦੇਣਾ ਸਾਨੂੰ।
ਮੈਨੂੰ ਤਾਂ ਸਾਰਾ ਕੁਛ ਹੀ ਗੁਰੂ ਗ੍ਰੰਥ ਸਾਹਿਬ ਜੀ ਨੇ ਦਿੱਤਾ ਆ। ਹੁਣ ਵੀ ਈਵਨ ਕਿ ਸਵੇਰੇ ਆਉਂਦੇ ਹਾਂ, ਨਿਤਨੇਮ ਕਰਦੇ ਹਾਂ, ਨਿਤਨੇਮ ਤੋਂ ਬਾਅਦ ਸਾਰਾ ਪ੍ਰਸ਼ਾਦਾ ਪਾਣੀ ਨਿਤਨੇਮ ਕਰਕੇ ਤਿਆਰ ਕਰਦੇ ਹਾਂ ਅਸੀਂ।
ਕਹਿੰਦਾ ਮੈਨੂੰ ਇਸ ਬੱਚੇ ਨਹੀਂ ਕਹਿੰਦੇ ਵੀ ਅਸੀਂ ਵੀ ਆਪ ਤੁਹਾਡੇ ਨਾਲ ਜਾਣਾ, ਬੱਚਿਆਂ ਨੂੰ ਛੱਡ ਕੇ ਆਏ ਹੋ, ਹਰਿਆਣਾ ਸਫ਼ਰ ਬਹੁਤ ਦੂਰ ਹੈ ਪੰਜਾਬ ਦਾ ਅੰਮ੍ਰਿਤਸਰ ਸਾਹਿਬ ਤੋਂ, ਬੱਚੇ ਨਹੀਂ ਕਦੀ ਜਿੱਦ ਕਰਦੇ ਵੀ ਮੰਮੀ ਪਾਪਾ ਅਸੀਂ ਤੁਹਾਡੇ ਨਾਲ ਜਾਣਾ?
ਹਾਂਜੀ, ਬੱਚੇ ਕਹਿੰਦੇ ਆ। ਬੱਚੇ ਫਿਰ ਦਾਦੀ ਜੀ ਨੇ ਰੱਖੇ ਹੋਏ ਨਾ, ਉਹਨਾਂ ਦੀ ਪੜ੍ਹਾਈ ਦੇ ਕਰਕੇ ਬੰਦੇ ਹੋਏ ਆ ਬੱਚੇ, ਨਹੀਂ ਤੇ ਉਹਨਾਂ ਦਾ ਮਨ ਕਰਦਾ ਇੱਕ ਵਾਰੀ ਗੇੜਾ ਮਾਰ ਗਏ, ਉਹਨਾਂ ਦਾ ਵਾਪਸ ਜਾਣ ਨੂੰ ਮਨ ਨਹੀਂ ਸੀ ਕਰਦਾ। ਉਹ ਕਹਿੰਦੇ ਸੀ ਸਿੱਖੀ ਦੀ ਲਾਈਨ 'ਚ ਹੀ ਆਉਣਾ ਆ। ਬਸ ਹੁਣ ਪੇਪਰਾਂ ਦੀ ਵੇਟ ਕਰ ਰਹੇ, ਉਸ ਤੋਂ ਬਾਅਦ ਬੱਚੇ ਵੀ ਆ ਜਾਣਗੇ ਤੇ ਮੰਮੀ ਪਾਪਾ ਵੀ ਆ ਜਾਣਗੇ।
ਇਹ ਸੋਚਿਆ ਸੀ ਭੈਣ ਇਸ ਤਰ੍ਹਾਂ ਸੜਕਾਂ ਉੱਤੇ ਖਲੋ ਕੇ ਇਸ ਤਰ੍ਹਾਂ ਕੰਮ ਕਰੋਗੇ? ਕਿਉਂਕਿ ਪਹਿਲਾਂ ਤੁਸੀਂ ਟੀਚਰ ਰਹੇ ਹੋ, ਪੜ੍ਹਾਉਂਦੇ ਰਹੇ ਹੋ ਸਕੂਲ ਵਿੱਚ, ਇੱਕ ਵਧੀਆ ਪੜ੍ਹਾਈ ਕਰਾਉਂਦੇ ਰਹੇ ਹੋ। ਇੱਥੇ ਅੱਜ ਖਲੋ ਕੇ ਅਸੀਂ ਦੇਖਿਆ ਸਾਹਮਣੇ ਵੱਡੀਆਂ ਵੱਡੀਆਂ ਮਾਲ ਨੇ, ਕੰਪਨੀਆਂ ਨੇ, ਉਹਨਾਂ ਦੇ ਸੜਕਾਂ ਦੇ ਬਾਹਰ ਤੁਸੀਂ ਖਲੋ ਕੇ ਸੋਚਿਆ ਸੀ ਇਸ ਦਾ ਸਫ਼ਰ ਕਰਨਾ ਪਊ ਜੀ?
ਸੋਚਿਆ ਤਾਂ ਨਹੀਂ ਸੀਗਾ, ਲੇਕਿਨ ਪਰਮਾਤਮਾ ਨੇ ਕਰਵਾਤਾ। ਲੇਕਿਨ ਇਹਦੇ ਵਿੱਚ ਸਾਨੂੰ ਜ਼ਿਆਦਾ ਸੈਟਿਸਫਾਈਡ, ਜ਼ਿਆਦਾ ਖੁਸ਼ੀ ਹੁੰਦੀ। ਜਿਹੜੀ ਵੱਡੇ ਵੱਡੇ ਕੁਰਸੀਆਂ 'ਤੇ ਬੈਠ ਕੇ ਸਕੂਨ ਚੈਨ ਨਹੀਂ ਨਾ ਆਉਂਦਾ, ਉਹ ਇੱਥੇ ਆਉਂਦਾ ਸਾਨੂੰ, ਕਿਉਂਕਿ ਹਰ ਪਾਸੇ ਸਾਨੂੰ ਮਹਾਰਾਜ ਦਿਖਦਾ, ਸਾਹਮਣੇ ਵਾਲੇ ਬੰਦੇ 'ਚ ਵੀ ਰੱਬ ਆ, ਪਰਮਾਤਮਾ ਆ। ਤੇ ਇਹਨਾਂ ਚੀਜ਼ਾਂ ਦਾ ਸਾਨੂੰ ਸਾਡੇ 'ਤੇ ਕੋਈ ਅਸਰ ਨਹੀਂ, ਨਾ ਦਿਖਦੀਆਂ ਇਹ ਚੀਜ਼ਾਂ ਸਾਨੂੰ, ਸਿਰਫ ਮਹਾਰਾਜ ਹੀ ਦਿਖਦੇ ਆ ਸਾਨੂੰ ਸਿਰਫ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਭੈਣ ਮਨਜੀਤ ਕੌਰ ਖਾਲਸਾ ਨੇ ਬਹੁਤ ਸੋਹਣੀ ਗੱਲ ਕੀਤੀ ਆ ਵੀ ਕਦੀ ਵੀ ਮਾੜੇ ਸਮੇਂ ਤੋਂ, ਮਾੜੇ ਦੌਰ ਤੋਂ ਕਦੀ ਵੀ ਘਬਰਾਉਣਾ ਨਹੀਂ ਚਾਹੀਦਾ, ਕਦੀ ਵੀ ਆਪਣਾ ਧਰਮ ਨਹੀਂ ਛੱਡਣਾ ਚਾਹੀਦਾ, ਕਦੀ ਵੀ ਡੋਲਣਾ ਨਹੀਂ ਚਾਹੀਦਾ। ਤੇ ਮੈਨੂੰ ਇਸ ਵੀ ਜਿਹੜਾ ਅਸੀਂ ਦੇਖਿਆ ਕਹਿੰਦੇ ਇੱਥੇ ਮੁਲਾਜ਼ਮ ਹੀ ਬੜੇ, ਪੁਲਿਸ ਮੁਲਾਜ਼ਮ ਸਾਹਮਣੇ ਨਾਕਾ ਵਾ, ਉਹ ਵੀ ਇੱਥੇ ਆ ਕੇ ਚਾਹ ਪਾਣੀ ਛਕਦੇ ਨੇ, ਉਹਨਾਂ ਦਾ ਕਿੰਨਾ ਕੁ ਤੁਹਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ, ਉਹਨਾਂ ਵੱਲੋਂ ਕਿੰਨੀ ਸਪੋਰਟ
ਉਹਨਾਂ ਵੱਲੋਂ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਕਿ ਜਦੋਂ ਸਵੇਰੇ ਮੈਂ ਅਰਦਾਸ ਕਰਦੀ ਹਾਂ ਨਾ, ਮਹਾਰਾਜ ਨੂੰ ਇਹੀ ਕਹਿੰਦੀ ਸੀਗੀ ਕਿ ਮਹਾਰਾਜ ਤੁਸੀਂ ਆਪ ਛਕਣ ਆਓ। ਇਹ ਮੁਲਾਜ਼ਮਾਂ ਦੇ ਰੂਪ 'ਚ ਮਹਾਰਾਜ ਆਪ ਹੀ ਛਕਣ ਆਉਂਦੇ ਨੇ। ਵੱਡੇ ਤੋਂ ਵੱਡੇ ਮੁਲਾਜ਼ਮ ਆਉਂਦੇ ਨੇ, ਜਿਹੜੇ ਅਸੀਂ ਸੋਚੇ ਵੀ ਨਹੀਂ, ਦੇਖੇ ਵੀ ਨਹੀਂ, ਜਿਹਨਾਂ ਨਾਲ ਅਸੀਂ ਕਦੀ ਬੈਠੇ ਵੀ ਨਹੀਂ।
ਗੱਡੀਆਂ 'ਚ?
ਹਾਂ, ਗੱਡੀਆਂ 'ਚ ਆਉਂਦੇ ਨੇ, ਉਹ ਚਾਹ ਵੀ ਪੀ ਕੇ ਜਾਂਦੇ ਨੇ, ਪੈਸੇ ਫਾਲਤੂ ਵੀ ਦੇ ਕੇ ਜਾਂਦੇ ਨੇ, ਔਰ ਫ੍ਰੀ ਬਿਲਕੁਲ ਨਹੀਂ ਪੀ ਕੇ ਜਾਂਦੇ ਉਹ। ਹਾਂਜੀ।
ਪਰ ਪਹਿਲਾਂ ਅਸੀਂ ਦੇਖਿਆ, ਪਹਿਲੀ ਵਾਰ ਦੇਖਿਆ ਜਿਹੜੇ ਕਿ ਪੁਲਿਸ ਮੁਲਾਜ਼ਮ ਜ਼ਿਆਦਾਤਰ ਪੈਸੇ ਦੇ ਕੇ ਜਾਂਦੇ ਨੇ, ਉਹ ਵੀ ਤੁਹਾਨੂੰ ਅਸੀਂ ਦੇਖਿਆ ਕਈ ਤਾਂ ਬੜੇ ਸਵਾਲ ਕਰਦੇ ਨੇ ਵੀ ਯਾਰ ਭਾਈ ਪੁਲਿਸ ਵਾਲੇ ਖਾ ਪੀ ਜਾਂਦੇ ਨੇ, ਪੈਸੇ ਘੱਟ ਦੇ ਕੇ ਜਾਂਦੇ ਨੇ, ਪਰ ਤੁਸੀਂ ਕਹਿੰਦੇ ਸਾਨੂੰ ਪੈਸੇ ਹੀ ਵੱਧ ਦੇ ਕੇ ਜਾਂਦੇ ਨੇ ਉਹ।
ਨਹੀਂ, ਇਹ ਗੁਰੂ ਰਾਮਦਾਸ ਜੀ ਦੀ ਕਿਰਪਾ ਆ ਜੀ। ਇਹ ਸਾਫ ਸਫਾਈ ਨੂੰ ਦੇਖ ਕੇ ਪੁਲਿਸ ਵਾਲੇ ਫਾਲਤੂ ਪੈਸੇ ਦੇ ਕੇ ਜਾਂਦੇ ਨੇ, ਪਤਾ ਨਹੀਂ ਕਾਹ ਤੋਂ। ਮਹਾਰਾਜ ਦੀ ਕਿਰਪਾ, ਬਾਣੀ ਚੱਲਦੀ ਇੱਥੇ, ਬਾਣੀ ਵੀ ਪੜ੍ਹਦੇ ਨੇ ਬੈਠ ਕੇ ਤੇ ਪੈਸੇ ਫਾਲਤੂ ਵੀ ਦੇ ਕੇ ਜਾਂਦੇ ਨੇ। ਸਾਰੇ ਪੁਲਿਸ ਵਾਲੇ ਇੱਕ ਵਰਗੇ ਨੇ, ਸਾਰੇ ਚੰਗੇ ਨੇ ਇੱਥੇ ਅੰਮ੍ਰਿਤਸਰ ਦੇ।
ਪਰ ਤੁਸੀਂ ਕਦੀ ਨਾ ਨਹੀਂ ਕੀਤੀ ਵੀ ਭਾਈ ਪੈਸੇ ਸਾਡੀ ਮਿਹਨਤ ਜਿਹੜੀ ਕਿਰਤ ਕੀਤੀ ਉਹ ਸਾਨੂੰ ਪੈਸੇ ਦਿਓ, ਸਾਨੂੰ ਵੱਧ ਨਾ ਪੈਸੇ ਦੇ ਕੇ ਜਾਓ?
ਅਸੀਂ ਬਹੁਤ ਵਾਰੀ ਨਾ ਕੀਤੀ, ਉਹ ਕਹਿੰਦੇ ਨਹੀਂ ਜੀ ਸਾਨੂੰ ਹੋਟਲਾਂ 'ਚ ਦੇਣਾ ਸਾਨੂੰ ਉਹ ਲੱਗਦਾ ਆ, ਤੁਹਾਨੂੰ ਦੇਣਾ ਚੰਗਾ ਲੱਗਦਾ ਆ ਸਾਨੂੰ। ਹਾਂਜੀ।
ਪਹਿਲੇ ਹੋਟਲਾਂ ਦੀ ਗੱਲ ਕੀਤੀ ਹੈ, ਹੋਟਲਾਂ ਵਾਲਾ ਸਟਾਫ ਵੀ ਅਸੀਂ ਦੇਖਿਆ ਤੁਹਾਡੇ ਕੋਲ ਆ ਕੇ ਛਕਦਾ ਪ੍ਰਸ਼ਾਦਾ, ਉਹ ਆਪਣੇ ਹੋਟਲਾਂ ਨੂੰ ਨਹੀਂ ਛਕਦੇ ਆ ਕੇ ਪ੍ਰਸ਼ਾਦਾ ਕਦੀ ਉਹ?
ਹੋਟਲਾਂ 'ਚ ਇਹ ਹੁੰਦਾ ਕਿ ਕੋਈ ਪ੍ਰਾਈਵੇਟ ਜੋਬ ਕਰਦਾ ਪੰਦਰਾਂ ਪੰਦਰਾਂ ਹਜ਼ਾਰ ਦੀ, ਤੇ ਉਹ ਫਿਰ ਇੰਨੀ ਮਹਿੰਗੀ ਹੋਟਲਾਂ 'ਚ ਨਹੀਂ ਖਾ ਸਕਦਾ, ਜਿੱਥੇ ਢਾਈ ਸੌ ਰੁਪਏ ਦਾ ਕੌਫੀ ਦਾ ਕੱਪ ਹੋਵੇ ਤੇ ਉਹ ਨਹੀਂ ਖਾ ਸਕਦੇ। ਫਿਰ ਉੱਥੋਂ ਵੀਹ ਰੁਪਏ ਦੀ ਲੈ ਕੇ ਤੇ ਫੁਲਕਾ ਕੜੀ ਚੌਲ ਖਾ ਲੈਂਦੇ ਨੇ, ਤੀਹ ਰੁਪਏ ਦੀ ਪਲੇਟ, ਪੇਟ ਹੀ ਭਰਨਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ ਜੀ ਬਿਲਕੁਲ। ਹੋਰ ਵੀ ਭਾਈ ਸਾਹਿਬ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਫਤਿਹ। ਮੈਂ ਹਰਪ੍ਰੀਤ ਸਿੰਘ ਹੈ ਜੀ, ਅੰਮ੍ਰਿਤਸਰ ਤੋਂ, ਪੱਛਮੀ ਹਲਕੇ ਤੋਂ ਆ। ਬਹੁਤ ਵਧੀਆ ਗੁਰੂ ਰਾਮਦਾਸ ਦੀ ਮਿਹਰ ਨਾਲ ਚੱਲ ਰਹੀ ਜਿਹੜੀ ਇਹ। ਅਸੀਂ ਤੇ ਕਹਿੰਦੇ ਆ ਵੀ ਸਾਡੇ ਪੰਜਾਬੀ ਲੋਕ ਇਹੋ ਜਿਹੇ ਕੰਮ ਕਰਨ, ਹੈਨਾ। ਤੇ ਬਾਕੀ ਵੇਖੋ, ਛੇਹਰਟਾ ਸਾਹਿਬ ਪੱਛਮੀ ਹਲਕੇ ਦੇ ਵਿੱਚ ਗੁਰੂ ਗੁਰੂ ਮਹਾਰਾਜ ਨਗਰੀ ਉਹ ਸੱਚੇ ਪਾਤਸ਼ਾਹ ਦਾ। ਉਧਰ ਵੇਖੋ ਜੀ ਪ੍ਰਕਾਸ਼ ਹੋਇਆ ਸਰ, ਹੈ ਨਾ, ਤੁਹਾਨੂੰ ਪਤਾ ਹੀ ਹੈ। ਤੇ ਉਧਰ ਮੀਟ ਦੀਆਂ ਰੇਹੜੀਆਂ ਲੱਗੀਆਂ ਲੱਗੀਆਂ ਨਾ।
ਪਰ ਮੈਨੂੰ ਇਸ ਵੀ ਅੱਜ ਇੱਥੇ ਜਿਹੜਾ ਛਕਦੇ ਨੇ ਪ੍ਰਸ਼ਾਦਾ, ਜਿਹੜੀ ਆ ਦੋਵੇਂ ਜੀ ਹਰਿਆਣੇ ਤੋਂ ਆਏ ਨੇ, ਗੁਰੂ ਸਿੰਘ ਨੇ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿੰਨੀ ਕਿਰਤ ਕਰਕੇ ਇੱਥੇ ਪ੍ਰਸ਼ਾਦਾ ਤਿਆਰ ਕਰਦੇ ਨੇ, ਸਾਫ਼ ਸਫਾਈ ਨੂੰ ਲੈ ਕੇ ਕਿੰਨਾ ਕੁ ਧਿਆਨ ਆ?
ਨਹੀਂ ਜੀ, ਇਹ ਤੇ ਬਹੁਤ ਵਧੀਆ, ਬਹੁਤ ਵਧੀਆ ਸਾਫ ਸਫਾਈ ਹੈ, ਬਹੁਤ ਸੋਹਣਾ ਬਣਾਉਣ ਡੇ ਆ, ਗੁਰਸਿੱਖ ਆ, ਵਧੀਆ ਖਾਣਾ ਵੀ ਅੱਛਾ ਲੱਗਦਾ ਇਹਨਾਂ ਕੋਲ, ਹੈ ਨਾ, ਇਹਨਾਂ ਦੇ ਹੱਥ ਦਾ।
ਕੀ ਲੱਗਦਾ ਨਹੀਂ ਇਹ ਪੰਜਾਬੀਆਂ ਪੰਜਾਬੀ ਸਪੋਰਟ ਕਰਨੀ ਚਾਹੀਦੀ ਹੈ ਸਾਨੂੰ?
ਨਹੀਂ ਨਹੀਂ, ਚਾਹੀਦੀ ਚਾਹੀਦੀ ਬਿਲਕੁਲ ਜ਼ਰੂਰ ਕਰਨੀ ਚਾਹੀਦੀ ਹੈ। ਇੱਥੇ ਗੁਰੂ ਦੀ ਨਗਰੀ, ਇੱਥੇ ਕੀ ਨਹੀਂ ਹੈਗਾ? ਸਭ ਕੁਝ ਹੈਗਾ ਇੱਥੇ, ਹੈਗਾ ਨਾ। ਜੇ ਵੀਹ ਲੱਖ ਅਸੀਂ ਉੱਥੇ ਲਾ ਕੇ ਜਾਂਦੇ ਤੇ ਵੀਹ ਲੱਖ ਇੱਥੇ ਲਾ ਕੇ ਆਪਾਂ ਬਿਜ਼ਨਸ ਨਹੀਂ ਕਰ ਸਕਦੇ? ਅਸੀਂ ਆਪਣਾ ਬਿਜ਼ਨਸ ਵੀ ਕਰ ਸਕਦੇ ਹਾਂ ਵੀਹ ਲੱਖ ਲਾ ਕੇ, ਪੱਚੀ ਲੱਖ ਲਾ ਕੇ। ਜੇ ਗੁਰੂ ਰਾਮਦਾਸ ਦੇ ਘਰ ਜਾਈਏ ਤਾਂ ਉਹਦੇ ਘਰ ਜਾ ਕੇ ਸਾਰਾ ਕੁਝ ਮਿਲਦਾ। ਤੇ ਜੇ ਅਸੀਂ ਇੱਥੋਂ ਪੱਚੀ ਲੱਖ ਲਾ ਕੇ ਬਾਹਰ ਧੱਕੇ ਖਾਵਾਂਗੇ ਜਾ ਕੇ, ਤੇ ਬਾਹਰ ਵੀ ਧੱਕੇ ਹੀ ਹੈਗੇ ਭਾਜੀ, ਕੁਛ ਨਹੀਂ ਹੈਗਾ ਉੱਥੇ, ਧੱਕੇ ਹੀ ਹੈ ਬਾਹਰ ਵੀ। ਉਹ ਕੋਈ ਆ ਜਿਨ੍ਹਾਂ ਦੇ ਪੁਰਾਣੇ ਗਏ ਲੋਕ, ਉਹਨਾਂ ਦੇ ਕੰਮ ਸੈੱਟ ਆ, ਤੇ ਨਹੀਂ ਤੇ ਐਵੇਂ ਵੀਹ ਪੱਚੀ ਲੱਖ ਮਾਂ ਪਿਓ ਦਾ ਖਰਾਬ ਕਰਕੇ ਉਹ ਵੀ ਬਾਹਰ ਇੱਧਰ ਨੂੰ ਵਾਪਸੀ ਆਣ ਡੇ ਆ। ਕੁਛ ਲੋਕ ਪੁਰਾਣੇ ਲੋਕ ਜਿਹੜੇ ਗਏ ਉਹ ਸੈੱਟ ਹੈਗੇ ਆ, ਹੈਗੇ ਆ ਨਾ। ਬਾਕੀ ਦੇ ਸਭ ਇੱਦਾਂ ਹੀ ਆ, ਧੱਕੇ ਧੋੜੇ ਹੀ ਆ। ਕੋਈ ਕਹਿੰਦਾ ਮੇਰਾ ਪੰਜਾਹ ਲੱਖ ਡੁੱਬ ਗਿਆ, ਕੋਈ ਕਹਿੰਦਾ ਮੇਰਾ ਵੀਹ ਲੱਖ ਡੁੱਬ ਗਿਆ ਜੀ। ਬਸ ਇੱਦਾਂ ਹੀ ਪੈਸੇ ਹੀ ਡੁੱਬਦੇ ਪਏ। ਕੋਈ ਏਜੰਟ ਹੈਗੇ, ਉਹ ਕੋਈ ਧੱਕਾ ਲਾ ਕੇ ਇੱਦਾਂ ਪੈਸੇ ਪੂਸੇ ਲੈ ਕੇ ਤੇ ਕੋਈ ਕਿਤੇ ਭੱਜ ਜਾਂਦਾ, ਕੋਈ ਕਿਤੇ ਭੱਜ ਜਾਂਦਾ ਆ। ਪਤਾ ਨਹੀਂ ਅੱਗੇ ਉੱਧਰ ਜਾਓ ਰਣਜੀਤ ਐਵਨਿਊ ਜਿਹੜਾ ਘੱਲਦੇ ਬਾਹਰ ਲੋਕ, ਉੱਧਰ ਕਈ ਲੋਕ ਰੋਣ ਡੇ ਹੁੰਦੇ ਉੱਥੇ, ਸਾਡੇ ਇੰਨੇ ਪੈਸੇ ਡੁੱਬ ਗਏ ਆ, ਸਾਡਾ ਉਹ ਨਹੀਂ ਬਾਹਰ ਆਉਣ ਡਿਆ, ਸਾਡਾ ਜੇ ਨਹੀਂ ਹੋਣ ਡਿਆ। ਸਾਰਾ ਕੁਝ ਵੇਖਦੇ ਹੀ ਆ ਤੁਸੀਂ ਨਿਊਜ਼ ਵਾਲੇ ਜੇ, ਇੱਦਾਂ ਹੀ ਹੈ ਨਾ। ਦੇਖੋ ਮੈਂ ਗਲਤ ਨਹੀਂ ਕਹਿ ਰਿਹਾ ਕੁਛ, ਬਸ ਇਹੋ ਕੁਛ ਹੀ ਹੈਗਾ ਇੱਧਰ।
ਤੁਸੀਂ ਦੇਖਿਆ ਅੱਜ ਹੱਥੀਂ ਕਿਰਤ ਕਰ ਰਹੇ ਨੇ ਦੋਵੇਂ ਜੀ, ਖਾਸ ਕਰਕੇ ਕਵਲਜੀਤ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਮਨਜੀਤ ਕੌਰ ਖਾਲਸਾ, ਹਰਿਆਣੇ ਤੋਂ ਰਹਿਣ ਵਾਲੇ ਨੇ ਖਾਸ ਕਰਕੇ। ਪਰ ਸਫ਼ਰ ਇੰਨਾ ਸੋਹਣਾ ਤੈਅ ਕੀਤਾ, ਜ਼ਿੰਦਗੀ 'ਚ ਬਹੁਤ ਮਾੜੇ ਸਮਾਂ ਵਾਲਾ ਚੰਗਾ ਸਮਾਂ ਆਇਆ, ਪਰ ਫਿਰ ਵੀ ਡੋਲੇ ਨਹੀਂ। ਸ਼ਹੀਦਾਂ ਸਾਹਿਬ ਆਉਂਦੇ ਸੀ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਚੁਪਹਿਰਾ ਸਾਹਿਬ ਕੱਟਣ ਵਾਸਤੇ, ਸਪੈਸ਼ਲ ਹਰਿਆਣੇ ਤੋਂ ਆਉਂਦੇ ਸੀ ਸ਼ਨੀਵਾਰ ਦੇ ਸ਼ਨੀਵਾਰ, ਤੇ ਬਾਬਾ ਜੀ ਕੋਲ ਮੰਗਿਆ ਬਾਬਾ ਜੀ ਨੂੰ ਹੀ, ਅਤੇ ਹੁਣ ਬਾਬਾ ਜੀ ਦੇ ਨਾਲ ਹੀ ਸਮਰਪਿਤ ਹੋ ਗਏ ਨੇ ਤੇ ਆਪਣੀ ਛੋਟੀ ਜਿਹੜੀ ਆ ਕਾਰ ਤਿਆਰ ਕੀਤੀ ਆ, ਬਾਬੇ ਨਾਨਕ ਦੇ ਨਾਲ ਜਿਹੜੀ ਰਸੋਈ ਸ਼ੁਰੂ ਕੀਤੀ ਆ। ਤੁਸੀਂ ਦੇਖਿਆ ਇੰਨੀਆਂ ਮਹਾਰਾਜ ਨੇ ਬਾਬੇ ਨਾਨਕ ਨੇ ਬਰਕਤਾਂ ਪਾਈਆਂ ਨੇ। ਸਭ ਤੋਂ ਪਹਿਲਾਂ ਭੈਣ ਅਰਦਾਸ ਬੇਨਤੀ ਕਰਕੇ ਨਿਤਨੇਮ ਕਰਕੇ ਇਹ ਸਾਰਿਆਂ ਨੂੰ ਭੋਗ ਲਾਉਂਦੇ ਨੇ, ਅਤੇ ਉਸ ਤੋਂ ਬਾਅਦ ਜਿਹੜੇ ਵੀ ਕਸਟਮਰ ਆਉਂਦੇ ਨੇ, ਤੁਸੀਂ ਦੇਖਿਆ ਉਹਨਾਂ ਨੂੰ ਜਿਹੜਾ ਪ੍ਰਸ਼ਾਦਾ ਛਕਾਇਆ ਜਾਂਦਾ, ਤੇ ਪ੍ਰਸ਼ਾਦਾ ਐਂ ਲੱਗਦਾ ਜਿਵੇਂ ਕਿਸੇ ਗੁਰਦੁਆਰਾ ਸਾਹਿਬ ਦਾ ਪ੍ਰਸ਼ਾਦ ਹੁੰਦਾ ਵਾ, ਕਿਉਂਕਿ ਬਾਣੀਆਂ ਪੜ੍ਹ ਕੇ ਜਿਹੜਾ ਕੀ ਹੈ ਭੈਣ ਲੰਗਰ ਪ੍ਰਸ਼ਾਦਾ ਤਿਆਰ ਕਰਦੀ ਆ। ਇਸ ਕਰਕੇ ਸਾਡੇ ਵੀ ਦਰਸ਼ਕਾਂ ਨੂੰ ਅਪੀਲ ਹੈ ਭਾਈ, ਜੇਕਰ ਤੁਸੀਂ ਵੀ ਘਰ ਵਗੈਰ ਪ੍ਰਸ਼ਾਦ ਜਾਂ ਘਰ ਵਗੈਰ ਪ੍ਰਸ਼ਾਦਾ ਛਕਣਾ ਤੇ ਭਾਈ ਇਹਨਾਂ ਦੀ ਰਸੋਈ ਤੇ ਆਓ, ਤੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਭਾਈ ਇਹਨਾਂ ਨੂੰ ਪਹਿਲ ਜ਼ਰੂਰ ਦਿਆ ਕਰੋ, ਕਿਉਂਕਿ ਸਾਡੇ ਪੰਜਾਬੀ ਭੈਣ ਭਰਾ ਨੇ, ਸਾਡੇ ਆਪਣਾ ਪਰਿਵਾਰ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।